ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਪ੍ਰੋਗਰਾਮ ਨੂੰ ਮਿਸ ਨਾ ਕਰਿਓ ਤੇ ਬੇਨਤੀ ਕਰਨਾ ਚਾਹਾਂਗਾ ਵੀ ਵੱਧ ਤੋਂ ਵੱਧ ਸੰਗਤ ਦੇ ਨਾਲ ਅੱਗੇ ਇਸ ਪ੍ਰੋਗਰਾਮ ਨੂੰ ਸ਼ੇਅਰ ਜ਼ਰੂਰ ਕਰ ਦਿਓ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਸੰਗਤ ਜੀ, ਆ ਜੋ ਸਕਰੀਨ ਦੇ ਉੱਪਰ ਲਿਖੇ ਹੋਏ ਤੁਸੀਂ ਸ਼ਬਦ ਵੇਖ ਰਹੇ ਹੋ, ਇਹ ਸ਼ਬਦ ਸਾਨੂੰ ਮਹਾਰਾਜ ਦੀ ਪਾਵਨ ਬਾਣੀ ਵਿੱਚੋਂ ਬਹੁਤ ਵਾਰ ਪੜ੍ਹਨ ਨੂੰ ਮਿਲਦੇ ਆ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਸ਼ਬਦ ਆ ਗੁਰੂ ਸਾਹਿਬ ਦੀ ਪਾਵਨ ਬਾਣੀ ਵਿੱਚ ਅਸੀਂ ਪੜ੍ਹਦੇ ਆ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਜਿਹੜੀ ਆ ਇਹਨਾਂ ਸ਼ਬਦਾਂ ਦੇ ਪਰਥਾਏ ਜਿਹੜੀ ਆ ਉਹ ਸਾਂਝੀ ਕਰਨ ਜਾ ਰਿਹਾ। ਇਹਨੂੰ ਬਹੁਤ ਧਿਆਨ ਦੇ ਕੇ ਸੁਣਿਓ। ਸੰਗਤ ਜੀ, ਇਸ ਗੱਲ ਨੂੰ ਖਿਆਲ ਵਿੱਚ ਰੱਖੋ, ਆ ਜਿਹੜੇ ਸਕਰੀਨ ਦੇ ਉੱਪਰ ਲਿਖੇ ਹੋਏ ਸ਼ਬਦ ਤੁਸੀਂ ਦੇਖ ਰਹੇ ਹੋ, ਇਹ ਤਿੰਨੇ ਸ਼ਬਦ ਜਿਹੜੇ ਆ, ਇਹ ਤਿੰਨੇ ਸ਼ਬਦ ਗੁਰਬਾਣੀ ਵਿਆਕਰਣ ਪੱਖੋਂ ਹਨ ਕਿਰਿਆਵਾਚੀ ਸ਼ਬਦ, ਯਾਨੀ ਕਿ ਵਰਬ। ਕਿਉਂਕਿ ਤੁਸੀਂ ਇਸ ਗੱਲ ਨੂੰ ਭਲੀ ਭਾਂਤ ਜਾਣਦੇ ਹੋ, ਕੋਈ ਵੀ ਸੈਂਟੈਂਸ ਜਦੋਂ ਅਸੀਂ ਬੋਲਦੇ ਹਾਂ ਜਾਂ ਅਸੀਂ ਕੋਈ ਲਿਖਿਆ ਹੋਇਆ ਸੈਂਟੈਂਸ ਪੜ੍ਹਦੇ ਹਾਂ ਤੇ ਉਸ ਸੈਂਟੈਂਸ ਦੇ ਵਿੱਚ ਇੱਕ ਸ਼ਬਦ ਹੁੰਦਾ ਹੈ ਨਾਊਨ, ਇੱਕ ਸ਼ਬਦ ਹੁੰਦਾ ਹੈ ਕਿਰਿਆਵਾਚੀ, ਜਾਂ ਕਿਤੇ ਸ਼ਬਦ ਐਡਜੈਕਟਿਵ ਵੀ ਹੁੰਦਾ ਹੈ ਅਤੇ ਨਾਲ ਨਾਲ ਸ਼ਬਦ ਜਿਹੜਾ ਹੈ ਉਹ ਪ੍ਰੈਪੋਜੀਸ਼ਨ ਵੀ ਹੁੰਦਾ ਹੈ, ਯਾਨੀ ਕਿ ਸੰਬੰਧਕ ਜਿਹੜੇ ਸ਼ਬਦ ਆ। ਹਾਲਾਂਕਿ ਗੁਰਬਾਣੀ ਵਿਆਕਰਣ ਇੱਕ ਬਹੁਤ ਵਾਈਡ ਵਿਸ਼ਾ ਹੈ, ਬਹੁਤ ਵੱਡਾ ਵਿਸ਼ਾ ਹੈ। ਇਹਨੂੰ ਸਮਝਣ ਵਾਸਤੇ ਸਾਨੂੰ ਇੱਕ ਪੂਰੇ, ਮੈਂ ਸਮਝਦਾ ਵੀ ਲੜੀਵਾਰ ਕੋਰਸ ਦੀ ਜ਼ਰੂਰਤ ਆ, ਪਰ ਫਿਰ ਵੀ ਮੇਰੀ ਕੋਸ਼ਿਸ਼ ਆ ਵੀ ਤੁਹਾਨੂੰ ਸੌਖੇ ਢੰਗ ਦੇ ਨਾਲ ਕੁਝ ਨਾ ਕੁਝ ਜਿਹੜੀ ਆ ਉਹ ਜਾਣਕਾਰੀ ਗੁਰਬਾਣੀ ਦੇ ਸ਼ਬਦਾਂ ਦੇ ਉਚਾਰਨ ਦੇ ਸੰਬੰਧ ਵਿੱਚ, ਉਹਨਾਂ ਦੇ ਮੀਨਿੰਗ ਦੇ ਸੰਬੰਧ ਵਿੱਚ ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦਾ ਰਹਾ। ਹੁਣ ਆ ਜਿਹੜੇ ਸ਼ਬਦ ਆ, ਇਹ ਹੈ ਜੀ ਕਿਰਿਆਵਾਚੀ ਸ਼ਬਦ। ਕਿਰਿਆਵਾਚੀ ਸ਼ਬਦ ਦਾ ਮਤਲਬ ਕੀ ਆ? ਐਕਸ਼ਨ, ਯਾਨੀ ਕਿ ਕੰਮ ਦਾ ਕਰਨਾ ਜਾਂ ਕੰਮ ਦਾ ਹੋਣਾ। ਕੋਈ ਵੀ ਕੰਮ ਦਾ ਹੋਣਾ ਜਾਂ ਕੰਮ ਦਾ ਕਰਨਾ ਜਿਹੜੇ ਸ਼ਬਦਾਂ ਤੋਂ ਸਾਨੂੰ ਪਤਾ ਲੱਗਦਾ ਹੈ, ਉਹਨਾਂ ਸ਼ਬਦਾਂ ਨੂੰ ਸੰਗਤ ਜੀ ਅਸੀਂ ਕਿਰਿਆਵਾਚੀ ਸ਼ਬਦ ਕਹਿੰਦੇ ਹਾਂ, ਯਾਨੀ ਕਿ ਵਰਬ, ਇੰਗਲਿਸ਼ ਵਿੱਚ ਵਰਬ ਅਸੀਂ ਕਹਿ ਦਿੰਦੇ ਹਾਂ। ਹੁਣ ਆ ਜਿਹੜੇ ਸ਼ਬਦ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਗੁਰੂ ਸਾਹਿਬ ਦੀ ਪਾਵਨ ਬਾਣੀ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਸਾਨੂੰ ਮਹਾਰਾਜ ਦੀ ਬਾਣੀ ਚ ਪੜ੍ਹਨ ਨੂੰ ਮਿਲਦੇ ਆ ਜੀ। ਤੇ ਖਿਆਲ ਵਿੱਚ ਰੱਖੋ, ਜਿਹੜੇ ਸ਼ਬਦ ਕਿਰਿਆਵਾਚੀ ਹਾਹੇ ਅੱਖਰ ਨੂੰ ਔਂਕੜ ਦੀ ਮਾਤਰਾ ਦੇ ਨਾਲ ਅਸੀਂ ਪੜ੍ਹਦੇ ਹਾਂ, ਇਹ ਸ਼ਬਦ ਜਿਹੜੇ ਆ, ਇਹ ਸ਼ਬਦ ਹੁੰਦੇ ਆ ਸੈਕਿੰਡ ਪਰਸਨ ਨੂੰ ਸੰਬੋਧਨ। ਯਾਨੀ ਕਿ ਇਸ ਗੱਲ ਨੂੰ ਥੋੜਾ ਹੋਰ ਡੀਪ ਸਮਝ ਲਓ। ਤਿੰਨ ਤਰ੍ਹਾਂ ਦੇ ਸੰਗਤ ਜੀ ਪਰਸਨ ਹੁੰਦੇ ਆ। ਜੇਕਰ ਮੈਂ ਆਪਣੀ ਗੱਲ ਕਰ ਰਿਹਾ ਤੇ ਮੈਂ ਆਪਣੇ ਵਾਸਤੇ ਸ਼ਬਦ ਕੀ ਯੂਜ਼ ਕਰਾਂਗਾ? ਮੈਂ, ਮੇਰੀ, ਇਸ ਢੰਗ ਦੇ ਨਾਲ ਸ਼ਬਦ ਯੂਜ਼ ਕਰਾਂਗਾ ਨਾ। ਜੇਕਰ ਮੈਂ ਤੁਹਾਡੀ ਗੱਲ ਕਰ ਰਿਹਾ ਜਾਂ ਮੇਰੇ ਸਾਹਮਣੇ ਕੋਈ ਬੈਠਾ ਮੈਂ ਉਹਦੀ ਗੱਲ ਕਰ ਰਿਹਾ, ਫਿਰ ਉਹਦੇ ਵਾਸਤੇ ਸ਼ਬਦ ਯੂਜ਼ ਕੀ ਕਰਾਂਗਾ? ਤੂੰ, ਤੁਸੀਂ, ਇਸ ਢੰਗ ਦੇ ਨਾਲ।
ਜੇ ਮੈਂ ਆਪਣੀ ਗੱਲ ਕਰਾਂਗਾ, ਮੈਂ ਹਾਂ ਫਸਟ ਪਰਸਨ। ਜੇ ਮੈਂ ਦੂਸਰੇ ਦੀ ਗੱਲ ਕਰ ਰਿਹਾ, ਮੇਰੇ ਵਾਸਤੇ ਦੂਜਾ ਪਰਸਨ ਕੀ ਹੈ? Second person. ਜੇਕਰ ਦੋ ਬੰਦੇ ਮਿਲ ਕੇ, ਯਾਨੀ ਕਿ ਮੈਂ ਅਤੇ ਤੁਸੀਂ, ਅਸੀਂ ਦੋਨੇ ਮਿਲ ਕੇ ਤੀਸਰੇ ਦੀ ਗੱਲ ਕਰ ਰਹੇ ਹਾਂ, ਫਿਰ ਉਹਨੂੰ ਅਸੀਂ ਥਰਡ ਪਰਸਨ ਕਹਿ ਦਿੰਦੇ ਹਾਂ। ਤੇ ਗੁਰਬਾਣੀ ਦੇ ਵਿੱਚ ਤਿੰਨ ਤਰ੍ਹਾਂ ਦੇ ਪਰਸਨ ਦੀ ਗੱਲ ਜਿਹੜੀ ਆ ਉਹ ਸਾਨੂੰ ਪੜ੍ਹਨ ਨੂੰ ਮਿਲਦੀ ਆ। ਗੁਰੂ ਸਾਹਿਬ ਨੇ ਸਾਨੂੰ ਤਿੰਨੇ ਹੀ ਤਰ੍ਹਾਂ ਦੇ ਪਰਸਨ ਦੇ ਸ਼ਬਦ ਜਿਹੜੇ ਆ ਉਹ ਉੱਥੇ ਦਰਜ ਕਰਕੇ ਜਾਂ ਉਚਾਰਨ ਕਰਕੇ ਸਾਨੂੰ ਜਿਹੜੀ ਹੈ ਉਹ ਅਧਿਆਤਮਿਕਤਾ ਦੀ ਜਾਂ ਕਹਿ ਲਓ ਵੀ ਪਰਮੇਸ਼ਵਰ ਦੀ ਜਾਂ ਧਰਮ ਦੀ, ਸੱਚ ਦੀ ਗੱਲ ਸਮਝਾਈ ਆ। ਜਿਹੜੇ ਸ਼ਬਦਾਂ ਦੇ ਵਿੱਚ ਅਸੀਂ ਗੱਲ ਕਰਦੇ ਆ ਮੈਂ ਆਪਣੀ, ਯਾਨੀ ਕਿ ਜਿੱਥੇ ਗੁਰੂ ਸਾਹਿਬ ਕਹਿ ਰਹੇ ਆ ਵੀ ਮੈਂ ਇਹ ਕੰਮ ਕਰਦਾ ਹਾਂ, ਮੈਂ ਇਹ ਕਾਰਜ ਕਰਦਾ ਹਾਂ ਜਾਂ ਮੈਂ ਇਹ ਗੱਲ ਆਖਦਾ ਹਾਂ, ਤੇ ਉੱਥੇ ਯਾਦ ਰੱਖੋ ਸ਼ਬਦ ਉਚਾਰਨ ਹੁੰਦਾ ਹੈ ਕਿਰਿਆਵਾਚੀ ਸ਼ਬਦ ਊੜੇ ਨੂੰ ਔਂਕੜ ਦੀ ਮਾਤਰਾ। ਜਿੱਦਾਂ ਇੱਥੇ ਸਕਰੀਨ ਦੇ ਉੱਪਰ ਤੁਸੀਂ ਦੇਖੋ, ਜਿਹੜੇ ਸ਼ਬਦ ਊੜੇ ਨੂੰ ਔਂਕੜ ਦੀ ਮਾਤਰਾ ਦੇ ਨਾਲ ਆ, ਜਿੱਦਾਂ ਕਰੂੰ, ਕਰੂੰ ਬੇਨੰਤੀ ਸੁਣੋ ਮੇਰੇ ਮੀਤਾ, ਵੀ ਮੈਂ ਬੇਨਤੀ ਕਰਦਾ ਹਾਂ, ਹੇ ਮੇਰੇ ਮਿੱਤਰ ਤੂੰ ਸੁਣਨਾ ਕਰ। ਕਰੂੰ ਉੱਥੇ ਪਾਠ ਉਚਾਰਨ ਕਰਾਂਗੇ, ਕਰੂੰ ਵੀ ਮੈਂ ਕਰਦਾ ਹਾਂ, ਉੱਥੇ ਨਾਸਕੀ ਉਚਾਰਨ ਹੋਏਗਾ, ਖਿਆਲ ਰੱਖਿਓ। ਜਿਹੜੇ ਸ਼ਬਦ ਫਸਟ ਪਰਸਨ ਵਾਸਤੇ ਹੁੰਦੇ ਆ ਨਾ ਜੀ, ਉਹਨਾਂ ਸ਼ਬਦਾਂ ਦੇ ਵਿੱਚ ਹਮੇਸ਼ਾ ਊੜੇ ਨੂੰ ਕਿਰਿਆਵਾਚੀ ਸ਼ਬਦਾਂ ਵਿੱਚ ਔਂਕੜ ਦੀ ਮਾਤਰਾ ਲੱਗੀ ਹੁੰਦੀ ਆ। ਕਰੂੰ, ਪਾਵੂ ਮੈਂ ਪਾਉਂਦਾ ਹਾਂ, ਸਿਮਰੋਂ ਮੈਂ ਸਿਮਰਦਾ ਹਾਂ, ਇਸੇ ਤਰ੍ਹਾਂ ਧਿਆਵੂ ਮੈਂ ਧਿਆਉਂਦਾ ਹਾਂ, ਗਾਵੂ ਮੈਂ ਗਾਉਂਦਾ ਹਾਂ। ਜਿਹੜੇ ਸ਼ਬਦ ਊੜੇ ਨੂੰ ਔਂਕੜ ਦੇ ਨਾਲ ਆਉਣਗੇ ਉਹ ਸ਼ਬਦ ਕੀ ਹੋਣਗੇ ਜੀ? ਕਿਰਿਆਵਾਚੀ ਸ਼ਬਦ ਫਸਟ ਪਰਸਨ ਦੀ ਗੱਲ ਹੋਏਗੀ, ਯਾਨੀ ਕਿ ਆਪਣੀ ਗੱਲ ਗੁਰੂ ਸਾਹਿਬ ਕਰ ਰਹੇ ਆ। ਜੇ ਮੈਂ ਬਾਣੀ ਪੜ੍ਹ ਰਿਹਾ ਤੇ ਮੈਂ ਆਪਣੀ ਗੱਲ ਕਰ ਰਿਹਾ ਹਾਂ। ਜਿਹੜੇ ਸ਼ਬਦਾਂ ਦੇ ਵਿੱਚ ਹਾਹੇ ਨੂੰ ਔਂਕੜ ਦੀ ਮਾਤਰਾ ਲੱਗੀ ਹੁੰਦੀ ਆ ਕਿਰਿਆਵਾਚੀ ਸ਼ਬਦਾਂ ਵਿੱਚ, ਇਹ ਸ਼ਬਦ ਕਿਰਿਆਵਾਚੀ ਆ, ਕਿਰਿਆ ਮਤਲਬ ਕੰਮ ਦਾ ਹੋਣਾ ਜਾਂ ਕੰਮ ਦਾ ਕਰਨਾ। ਜਦੋਂ ਕਿਰਿਆਵਾਚੀ ਸ਼ਬਦਾਂ ਵਿੱਚ ਹਾਹੇ ਨੂੰ ਔਂਕੜ ਦੀ ਮਾਤਰਾ ਲੱਗੀ ਹੋਵੇ ਤੇ ਉਹ ਸ਼ਬਦ ਦੂਸਰੇ ਪਰਸਨ ਨੂੰ ਸੰਬੋਧਨ ਹੁੰਦੇ ਆ, ਫਿਰ ਉੱਥੇ ਪਾਠ ਕੀ ਹੁੰਦਾ ਹੈ? ਗਾਵੋ, ਸੁਣੋ, ਤੁਸੀਂ ਗਾਵੋ, ਤੁਸੀਂ ਸੁਣੋ, ਧਿਆਵੋ, ਤੁਸੀਂ ਧਿਆਵੋ, ਸਿਮਰੋ, ਤੁਸੀਂ ਸਿਮਰੋ, ਕਰੋ, ਤੁਸੀਂ ਕਰੋ। ਯਾਨੀ ਕਿ ਜਿਹੜੇ ਸ਼ਬਦ ਦੂਜੇ ਬੰਦੇ ਨੂੰ ਸੰਬੋਧਨ ਹੋਣਗੇ ਉੱਥੇ ਗੁਰੂ ਸਾਹਿਬ ਜੀ ਕਿਰਿਆਵਾਚੀ ਸ਼ਬਦਾਂ ਵਿੱਚ ਹਾਹੇ ਨੂੰ ਔਂਕੜ ਦੀ ਮਾਤਰਾ ਲਗਾਉਂਦੇ ਆ। ਤੇ ਜਿਹੜੇ ਸ਼ਬਦ ਤੀਸਰੇ ਪਰਸਨ ਵਾਸਤੇ ਆਉਂਦੇ ਆ ਕਿਰਿਆਵਾਚੀ, ਉੱਥੇ ਊੜੇ ਨੂੰ ਔਂਕੜ ਦੀ ਮਾਤਰਾ ਲੱਗਦੀ ਆ।
ਉੱਥੇ ਫਰਕ ਕੀ ਆ ਜੀ? ਫਰਕ ਇਹ ਆ ਵੀ ਜਿੱਥੇ ਫਸਟ ਪਰਸਨ ਦੀ ਗੱਲ ਹੋਏਗੀ, ਉੱਥੇ ਅਸੀਂ ਨਾਸਕੀ ਟੋਨ ਵਿੱਚ ਸ਼ਬਦਾਂ ਦਾ ਉਚਾਰਨ ਕਰਦੇ ਹਾਂ, ਕਰੂੰ, ਗਾਵੂੰ, ਧਿਆਵੂੰ, ਇਸ ਢੰਗ ਦੇ ਨਾਲ। ਪਰ ਜਿੱਥੇ ਥਰਡ ਪਰਸਨ ਵਾਸਤੇ ਗੱਲ ਗੁਰੂ ਸਾਹਿਬ ਕਰ ਰਹੇ ਆ ਕਿਸੇ ਕੰਮ ਦੇ ਕਰਨ ਦੀ ਜਾਂ ਹੋਣ ਦੀ, ਉੱਥੇ ਸ਼ਬਦ ਵਿੱਚ ਊੜੇ ਨੂੰ ਔਂਕੜ ਦੀ ਮਾਤਰਾ ਜ਼ਰੂਰ ਹੋਏਗੀ, ਪਰ ਉੱਥੇ ਅਸੀਂ ਨਾਸਕੀ ਉਚਾਰਨ ਨਹੀਂ ਕਰਨਾ। ਜਿੱਦਾਂ ਜਲੋ, ਸੋ ਮੁਖ ਜਲੋ ਜਿਤ ਕਹੈ ਠਾਕੁਰ ਜੋਨੀ, ਵੀ ਉਹ ਮੁਖ ਸੜ ਜਾਏ ਜਿਹੜਾ ਆਖਦਾ ਹੈ ਵੀ ਅਕਾਲ ਪੁਰਖ ਪਰਮੇਸ਼ਵਰ ਜੂਨਾਂ ਵਿੱਚ ਹੁੰਦਾ ਹੈ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਸ਼ਬਦ ਜਿਹੜੇ ਆ ਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਵਿੱਚੋਂ ਸਾਨੂੰ ਪੜ੍ਹਨ ਨੂੰ ਮਿਲਦੇ ਆ। ਤੋਂ ਮੈਂ ਉਮੀਦ ਕਰਦਾ ਹਾਂ ਜਿਹੜੇ ਆ ਕਿਰਿਆਵਾਚੀ ਸ਼ਬਦ, ਯਾਨੀ ਕਿ ਵਰਬ ਸ਼ਬਦ, ਗੁਰਬਾਣੀ ਵਿਆਕਰਣ ਪੱਖੋਂ ਅਸੀਂ ਗੁਰੂ ਸਾਹਿਬ ਦੀ ਬਾਣੀ 'ਚ ਪੜ੍ਹਦੇ ਆ, ਉਹਨਾਂ ਦੀ ਜਾਣਕਾਰੀ ਜਿਹੜੀ ਆ ਉਹ ਤੁਹਾਨੂੰ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ। ਇਸ video ਨੂੰ ਵੀ ਅੱਗੇ ਤੋਂ ਅੱਗੇ ਸ਼ੇਅਰ ਜਿਹੜਾ ਉਹ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।